ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਅੱਜ ਦੇ ਇਸ Padda Family Vlog and cooking ਵਿੱਚ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਜ਼ਿਆਦਾ ਟੇਸਟੀ ਦਸਾਂ ਮਿੰਟਾਂ ਵਿੱਚ ਬਣਨ ਵਾਲਾ ਦਹੀਂ ਤੜਕਾ। ਤੇ ਚਲੋ ਫਿਰ ਆਪਾਂ recipe ਸ਼ੁਰੂ ਕਰਦੇ ਹਾਂ। ਹਾਂਜੀ, ਦਹੀਂ ਤੜਕਾ ਬਣਾਉਣ ਵਾਸਤੇ ਗੈਸ ਤੇ ਆਪਾਂ ਕੜਾਈ ਰੱਖੀ ਏ, ਇਹਦੇ ਵਿੱਚ ਆਪਾਂ ਸਰੋਂ ਦਾ ਤੇਲ ਪਾਉਂਦੇ ਹਾਂ। ਦੋ ਵੱਡੇ ਚਮਚ ਆਪਾਂ ਸਰੋਂ ਦਾ ਤੇਲ ਪਾਤਾ। ਪਹਿਲਾਂ ਤੇਲ ਨੂੰ ਆਪਾਂ ਗਰਮ ਹੋਣ ਦਿੰਨੇ ਆ। ਹਾਂਜੀ, ਇਹਦੇ ਵਿੱਚ ਆਪਾਂ ਜੀਰਾ, ਲਸਣ ਤੇ ਕੜੀ ਪੱਤਾ ਪਾਤਾ, ਇਹਨਾਂ ਨੂੰ ਭੁੰਨ ਲਿਆ ਆਪਾਂ। ਇਹਦੀ ਵੀਡੀਓ ਕੱਟੀ ਗਈ ਸੀ, ਵੀਡੀਓ ਨਹੀਂ ਆ ਸਕੀ। ਤੇ ਹੁਣ ਇਹਦੇ ਵਿੱਚ ਆਪਾਂ ਦੋ ਬਰੀਕ ਕੱਟੇ ਹੋਏ ਪਿਆਜ਼ ਤੇ ਇੱਕ ਹਰੀ ਮਿਰਚ ਪਾ ਦਿੰਨੇ ਆ। ਇਹਨਾਂ ਨੂੰ ਭੁੰਨ ਲੈਂਦੇ ਆ। ਤੇ ਗੈਸ ਦੀ ਫਲੇਮ ਘੱਟ ਰੱਖ ਕੇ ਆਪਾਂ ਇਹਨੂੰ ਲਗਾਤਾਰ ਇੱਦਾਂ ਭੁੰਨਣਾ, ਹਲਕਾ ਜਿਹਾ ਗੋਲਡਨ ਕਰ ਲੈਣਾ। ਜਦੋਂ ਮੈਂ ਇਹਦੇ ਵਿੱਚ ਜੀਰਾ, ਕੜੀ ਪੱਤਾ ਤੇ ਲਸਣ ਪਾਇਆ ਸੀ, ਪਤਾ ਨਹੀਂ ਵੀਡੀਓ ਕਿਉਂ ਕੱਟੀ ਗਈ ਸੀ। ਤੋ ਤੁਸੀਂ ਕੀ ਕਰਨਾ, ਤੇਲ ਗਰਮ ਹੋ ਗਿਆ, ਉਹਦੇ ਵਿੱਚ ਜੀਰਾ ਪਾ ਦਿਓ, ਕੜੀ ਪੱਤਾ ਪਾ ਦਿਓ ਤੇ ਬਰੀਕ ਕੱਟਿਆ ਹੋਇਆ ਲਸਣ ਪਾ ਦਿਓ। ਲਸਣ ਮੈਂ ਪੰਜ ਛੇ ਕਲੀਆਂ ਨੂੰ ਬਰੀਕ ਕੱਟ ਕੇ ਉਹ ਲਈਆਂ ਸੀ। ਤੇ ਇਹਦੇ ਵਿੱਚ ਆਪਾਂ ਹੁਣ ਪਾਉਣੀ ਆ ਜੀ ਅਦਰਕ। ਥੋੜਾ ਜਿਹਾ ਮੈਂ ਅਦਰਕ ਲਿਆ, ਉਹ ਪਾਤਾ। ਤੇਲ ਤੁਸੀਂ ਕੋਈ ਵੀ ਪਾ ਸਕਦੇ ਹੋ, ਮੈਂ ਸਰੋਂ ਦਾ ਤੇਲ ਪਾਇਆ ਸੀ, ਰਿਫਾਈਂਡ ਪਾ ਸਕਦੇ ਹੋ, ਘਿਓ ਪਾ ਸਕਦੇ ਹੋ। ਹਲਕਾ ਜਿਹਾ ਆਪਣਾ ਪਿਆਜ਼ ਭੁੰਨਿਆ ਗਿਆ, ਇਹਦੇ ਵਿੱਚ ਆਪਾਂ ਥੋੜਾ ਜਿਹਾ ਹਲਦੀ ਪਾਊਡਰ ਪਾ ਦਿੰਦੇ ਹਾਂ। ਹੁਣ ਆਪਾਂ ਇਹਦੇ ਵਿੱਚ ਇੱਕ ਛੋਟਾ ਚਮਚ ਕਸ਼ਮੀਰੀ ਲਾਲ ਮਿਰਚ ਪਾਊਡਰ ਪਾ ਦੇਣ ਲੱਗੇ ਹਾਂ। ਮਿਲਾ ਦਿੰਨੇ ਆ। ਬਾਕੀ ਤੁਸੀਂ ਮਿਰਚ, ਨਮਕ ਆਪਣੇ ਅਕੋਰਡਿੰਗ ਪਾ ਸਕਦੇ, ਜਿੰਨਾ ਤੁਸੀਂ ਪਸੰਦ ਕਰਦੇ ਹੋ। ਹੁਣ ਇਹਦੇ ਵਿੱਚ ਆਪਾਂ ਧਨੀਆ ਪਾਊਡਰ ਪਾ ਦਿੰਨੇ ਆ, ਮਿਲਾ ਦਿੰਨੇ ਇਹਨੂੰ ਵੀ। ਜਿਹੜੇ ਆਪਾਂ ਹੁਣ ਟਮਾਟਰ ਲਏ ਸੀ, ਆਪਾਂ ਦੋ ਟਮਾਟਰ ਲਏ ਸੀ, ਇਹਨਾਂ ਬਰੀਕ ਕੱਟ ਲਿਆ, ਇਹ ਵੀ ਪਾ ਦਿੰਨੇ ਆ। ਚੰਗੀ ਤਰ੍ਹਾਂ ਟਮਾਟਰ ਮਿਲਾਉਣ ਤੋਂ ਬਾਅਦ ਆਪਾਂ ਇਹਨੂੰ ਢੱਕਣ ਦੇ ਨਾਲ ਕਵਰ ਕਰ ਦਿੰਨੇ ਆ। ਦੋ ਮਿੰਟ ਆਪਾਂ ਇੱਦਾਂ ਹੀ ਰੱਖਾਂਗੇ ਇਹਨੂੰ, ਗੈਸ ਦੀ ਫਲੇਮ ਘੱਟ। ਇੱਕ ਮਿੰਟ ਹੋ ਚੁੱਕਿਆ, ਆਪਾਂ ਇਹਨੂੰ ਮਿਕਸ ਕਰ ਦਿੰਨੇ ਆ। ਥੋੜਾ ਜਿਹਾ ਟਮਾਟਰਾਂ ਨੂੰ ਇੱਦਾਂ ਮੈਸ਼ ਕਰਦੇ ਆ, ਫਿਰ ਢੱਕਣ ਦੇ ਨਾਲ ਕਵਰ ਕਰ ਦਿੰਨੇ ਆ। ਚੈੱਕ ਕਰਦੇ ਆ ਆਪਾਂ ਇੱਕ ਵਾਰ ਫਿਰ। ਹੁਣ ਇਹਦੇ ਵਿੱਚ ਆਪਾਂ ਲੂਣ ਪਾਉਂਦੇ ਆ। ਲੂਣ ਆਪਾਂ ਸਵਾਦ ਦੇ ਅਕੋਰਡਿੰਗ ਹੀ ਪਾਉਣਾ।
ਅੱਧਾ ਚਮਚਾ ਲੂਣ ਪਾਤਾ, ਥੋੜਾ ਜਿਹਾ ਗਰਮ ਮਸਾਲਾ ਤੇ ਥੋੜੀ ਜਿਹੀ ਆਪਾਂ ਕਸਤੂਰੀ ਮੇਥੀ ਪਾਉਣੀ ਹੈ। ਹੱਥਾਂ ਦੇ ਨਾਲ ਇਦਾਂ ਰਗੜ ਕੇ ਨਾ ਫੇਰ ਪਾਵਾਂਗੇ। ਗੈਸ ਦੀ ਫਲੇਮ ਆਪਾਂ ਬਿਲਕੁਲ ਘੱਟ ਹੀ ਰੱਖੀ ਹੈ। ਤੇ ਦੋ ਤਿੰਨ ਚਮਚੇ ਇਹਦੇ ਵਿੱਚ ਪਾਣੀ ਪਾ ਦਿੰਨੇ ਆ। ਤੇ ਪਾਣੀ ਪਾਉਣ ਤੋਂ ਬਾਅਦ ਇਹਨੂੰ ਆਪਾਂ ਫਿਰ ਕਵਰ ਕਰ ਦਿੰਨੇ ਆ। ਇੱਕ ਦੋ ਮਿੰਟ ਆਪਾਂ ਫੇਰ ਦੁਬਾਰਾ ਭੁੰਨ ਲਿਆ, ਕਿਉਂਕਿ ਜਦੋਂ ਆਪਾਂ ਢੱਕਣ ਦੇ ਨਾਲ ਕਵਰ ਕਰਦੇ ਆ, ਆਪਾਂ ਫਿਰ ਵਿੱਚ ਵਿੱਚ ਇਹਨੂੰ ਫੇਰ ਹਿਲਾਉਣਾ ਵੀ ਹੁੰਦਾ, ਨਹੀਂ ਤਾਂ ਜਿਹੜਾ ਮਸਾਲਾ ਥੱਲੇ ਲੱਗਣ ਲੱਗ ਪੈਂਦਾ ਫਿਰ। ਜੇਕਰ ਵੀਡੀਓ ਵਲੌਗ ਵਧੀਆ ਲੱਗਦਾ ਹੁੰਦਾ ਤੇ ਪਲੀਜ਼ ਇਸ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਮੈਨੂੰ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ recipe ਕਿਸ ਤਰ੍ਹਾਂ ਦੀ ਲੱਗੀ। ਤੇ ਜਿਹੜਾ ਆਪਣਾ ਮਸਾਲਾ ਚੰਗੀ ਤਰ੍ਹਾਂ ਭੁੱਜ ਗਿਆ, ਗੈਸ ਨੂੰ ਆਪਾਂ ਬੰਦ ਕਰਦੇ ਹਾਂ, ਪਹਿਲਾਂ ਥੋੜਾ ਜਿਹਾ ਠੰਡਾ ਕਰ ਲੈਂਦੇ ਹਾਂ। ਮਸਾਲਾ ਦੇਖੋ ਬਿਲਕੁਲ ਠੰਡਾ ਹੋ ਚੁੱਕਾ, ਕਿਉਂਕਿ ਜੇਕਰ ਗਰਮ ਮਸਾਲੇ ਵਿੱਚ ਆਪਾਂ ਦਹੀਂ ਪਾਉਂਦੇ ਤੇ ਦਹੀਂ ਜਿਹੜਾ ਫਟਣ ਲੱਗ ਪੈਂਦਾ। ਤੇ ਇਹ ਆਪਾਂ ਦਹੀਂ ਲੈ ਲਿਆ। ਦਹੀਂ ਨੂੰ ਮੈਂ ਕੀ ਕੀਤਾ ਸੀ, ਸੂਤੀ ਕੱਪੜੇ ਵਿੱਚ ਪਾ ਕੇ ਰੱਖ ਲਿਆ ਸੀ। ਇਹਦੇ ਵਿੱਚ ਜਿੰਨਾ ਵੀ ਪਾਣੀ ਸੀਗਾ ਨਿਕਲ ਗਿਆ, ਥੋੜਾ ਬਹੁਤ ਰਹਿ ਗਿਆ। ਇੱਕ ਘੰਟਾ ਮੈਂ ਰੱਖ ਦਿੱਤਾ ਸੀ ਇਹਨੂੰ। ਤੇ ਇਹ ਦਹੀਂ ਹੁਣ ਆਪਾਂ ਇਹਦੇ ਵਿੱਚ ਪਾ ਦਿੰਨੇ ਆ। ਤੇ ਦਹੀਂ ਜਿਹੜੀ ਬਿਲਕੁਲ ਖੱਟੀ ਵੀ ਦਹੀਂ ਨਹੀਂ ਤੁਸੀਂ ਪਾਉਣੀ, ਖੱਟੀ ਦਹੀਂ ਬਿਲਕੁਲ ਨਹੀਂ ਪਾਉਣੀ ਇਹਦੇ ਵਿੱਚ। ਹੁਣ ਜਦੋਂ ਆਪਾਂ ਠੰਡੇ ਮਸਾਲੇ ਵਿੱਚ ਦਹੀਂ ਪਾਵਾਂਗੇ ਤੇ ਦਹੀਂ ਫਟੇਗਾ ਨਹੀਂ। ਹੁਣ ਚੰਗੀ ਤਰ੍ਹਾਂ ਆਪਾਂ ਮਸਾਲੇ ਦੇ ਵਿੱਚ ਮਿਕਸ ਕਰ ਦੇਣਾ ਇਹਨੂੰ। ਤੇ ਹੁਣ ਆਪਾਂ ਕਰਨੀ ਗੈਸ ਔਨ। ਗੈਸ ਔਨ ਕਰ ਦਿੰਨੇ ਆ। ਗੈਸ ਦੀ ਫਲੇਮ ਬਿਲਕੁਲ ਘੱਟ ਰੱਖਣੀ ਹੈ। ਸਿਰਫ ਆਪਾਂ ਇੱਕ ਮਿੰਟ ਹੀ ਹੁਣ ਦਹੀਂ ਨੂੰ ਪਕਾਉਣਾ ਮਸਾਲਿਆਂ ਦੇ ਨਾਲ, ਕਿਉਂਕਿ ਜੇ ਜ਼ਿਆਦਾ ਟਾਈਮ ਪਕਾਵਾਂਗੇ ਤੇ ਦਹੀਂ ਜਿਹੜਾ ਉਹ ਪਤਲਾ ਹੋਣਾ ਸ਼ੁਰੂ ਹੋ ਜਾਊਗਾ। ਤੇ ਆਪਾਂ ਦਹੀਂ ਨੂੰ ਪਤਲਾ ਨਹੀਂ ਕਰਨਾ, ਦਹੀਂ ਨੂੰ ਇਦਾਂ ਹੀ ਗਾੜਾ ਹੀ ਰੱਖਣਾ। ਸਿਰਫ ਆਪਾਂ ਇੱਕ ਮਿੰਟ ਇਹਨੂੰ ਹਲਕਾ ਜਿਹਾ ਮਸਾਲਿਆਂ ਦੇ ਨਾਲ ਭੁੰਨ ਲੈਣਾ ਤੇ ਇਦਾਂ ਲਗਾਤਾਰ ਹਿਲਾਉਂਦੇ ਹੋਏ। ਤੇ ਇੱਕ ਵਾਰ ਤੁਸੀਂ ਵੀ ਆਪਣੇ ਟਰਾਈ ਕਰਕੇ ਦੇਖਿਓ ਤੇ ਕਿਸ ਤਰ੍ਹਾਂ ਦਾ ਬਣਦਾ ਦਹੀਂ ਤੜਕਾ, ਤੇ ਮੈਨੂੰ ਕਮੈਂਟ ਕਰਕੇ ਦੱਸਿਓ recipe ਕਿਸ ਤਰ੍ਹਾਂ ਦੀ ਲੱਗੀ। ਤੇ ਇਹਦੇ ਉੱਪਰ ਕੱਟਿਆ ਹੋਇਆ ਧਨੀਆ ਪਾ ਦਿੰਨੇ ਆ।
ਇਸ ਨੂੰ ਤੁਸੀਂ ਪੂੜੀ, ਪਰਾਂਠੇ, ਸਿੰਪਲ ਰੋਟੀ ਦੇ ਨਾਲ, ਕਿਸੇ ਵੀ ਚੀਜ਼ ਨਾਲ ਤੁਸੀਂ ਖਾ ਸਕਦੇ ਹੋ, ਚੌਲਾਂ ਨਾਲ ਖਾ ਸਕਦੇ ਹੋ। ਬਹੁਤ ਹੀ ਜ਼ਿਆਦਾ ਟੇਸਟੀ ਲੱਗੇਗਾ ਤੇ ਬਣਨ ਵਿੱਚ ਵੀ ਬਹੁਤ ਹੀ ਆਸਾਨੀ ਨਾਲ ਤੇ ਬਹੁਤ ਹੀ ਛੇਤੀ ਬਣ ਗਿਆ। ਹੁਣ ਆਪਾਂ ਗੈਸ ਨੂੰ ਬੰਦ ਕਰਦੇ ਹਾਂ, ਇਹਨੂੰ ਆਪਾਂ ਕਿਸੇ ਹੋਰ ਬਰਤਨ ਵਿੱਚ ਕੱਢ ਲੈਂਦੇ ਹਾਂ। ਤਾਂ ਲਓ ਜੀ, ਦਹੀਂ ਤੜਕਾ ਹੋ ਗਿਆ ਜੀ ਬਣ ਕੇ ਰੈਡੀ। ਦਸਾਂ ਮਿੰਟਾਂ ਵਿੱਚ ਆਪਾਂ ਦਹੀਂ ਤੜਕਾ ਬਣਾ ਕੇ ਤਿਆਰ ਕਰ ਲਿਆ। ਇਹਦੇ ਉੱਪਰ ਆਪਾਂ ਬਰੀਕ ਕੱਟਿਆ ਹੋਇਆ ਹਰਾ ਧਨੀਆ ਪਾ ਦਿੰਨੇ ਆ। ਜੇਕਰ ਵੀਡੀਓ ਵਧੀਆ ਲੱਗੇ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਆ ਨਵੀਂ recipe ਦੇ ਨਾਲ। ਸਤਿ ਸ਼੍ਰੀ ਅਕਾਲ।